ਬਾਲਣ ਵਾਂਗ ਬਾਲਣਾ ਪੈ ਜਾਵੇ ਤਾਂ ਮੈਂ ਬਾਲ ਸਕਦਾ, ਜੇ ਉਸ ਮਾਲਕ ਵੱਲ ਜਾਂਦਿਆਂ ਪੈਰ ਫਟ ਜਾਣ ਤਾਂ ਮੈਂ ਸਿਰ ਭਾਰ ਤੁਰ ਸਕਦਾ। ਸਾਧ ਸੰਗਤ ਜੀ, ਐਡਾ ਤਪ ਕਠ ਐਡਾ ਤਪ ਸਾਧਨਾ ਜੀ ਕਠਨ ਬਾਬਾ ਫਰੀਦ ਜੀ ਮਹਾਰਾਜ ਜੀ ਨੇ ਤੇ ਸਾਡੇ ਪੂਜਨੀਕ ਸੰਤ ਗੁਰਬਚਨ ਦਾਸ ਵਾਲੇ ਦਾ ਕਠਨ ਤਪ ਸੰਸਾਰ ਵਿੱਚ ਕੀਤਾ। ਉਹਨਾਂ ਦਾ ਜੀਵਨ ਜਿਹੜਾ ਸੀ ਸਾਧ ਸੰਗਤ ਜੀ, ਇੱਕ ਰਸ ਜ਼ਿੰਦਗੀ ਬਤੀਤ ਕਰਕੇ ਗਏ ਸੰਸਾਰ ਤੇ। ਉਹਨਾਂ ਦੇ ਦਾਸ ਨੂੰ ਉਹਨਾਂ ਕੋਲ ਕਾਫੀ ਸਮਾਂ ਰਹਿਣ ਦਾ ਮੌਕਾ ਮਿਲਿਆ। ਐਦਾਂ ਦੇ ਫਕੀਰ ਗਿਰ ਗਿਰ ਮੇ ਗਿਰ ਗਿਰ ਮੇ ਮਾਨਕ ਨਹੀਂ, ਗਜ ਗਜ ਮੋਤੀ ਨਾਹੇ, ਚੰਦਨ ਤਰਵਰ ਵਣ ਲਈ ਸੰਤ ਨਾ ਪੁਰ ਪਰਮਾਹੀ। ਇੱਦਾਂ ਦੇ ਸੰਤ ਸਾਧ ਸੰਗਤ ਜੀ ਭਜਨੀਕ, ਐਦਾਂ ਦੇ ਬੰਦਗੀ ਵਾਲੇ ਸਾਧ ਸੰਗਤ ਜੀ, ਐਦਾਂ ਦੇ ਤੇਜ ਤਪਸਵੀ ਮਹਾਤਮਾ ਹਰ ਪਿੰਡ ਵਿੱਚ ਪੈਦਾ ਨਹੀਂ ਹੁੰਦੇ। ਤੇ ਸਾਧ ਸੰਗਤ ਜੀ, ਹਰ ਵੇਲੇ ਸਾਧ ਸੰਗਤ ਜੀ ਉਸ ਮਾਲਕ ਦੇ ਰੰਗ ਦੇ ਵਿੱਚ ਰੰਗੇ ਰਹਿਣਾ, ਹਰ ਵੇਲੇ ਦਾਸ ਨੂੰ ਜੋ ਜਾਣ ਦਾ ਮੌਕਾ ਮਿਲਣਾ ਤਾਂ ਕਿਸੇ ਨਾ ਕਿਸੇ ਗੁਰਮੁਖ ਨੂੰ ਉਸ ਮਾਲਕ ਦੇ ਘਰ ਦੀ ਕਿਤਾਬ ਪੜ੍ਹਨ ਪੜ੍ਹਨ ਹੀ ਰੱਖਣਾ। ਐਦਾਂ ਦਾ ਜੀਵਨ ਹਰ ਵੇਲੇ ਹਰ ਸਾਸ ਗਰਾਸ ਨਾ ਬਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਸਾਧ ਸੰਗਤ ਸਤਿਗੁਰੂ ਗੁਰਬਚਨ ਦਾਸ ਮਹਾਰਾਜ ਜੀ ਸਾਧ ਸੰਗਤ ਜੀ, ਦਾਸ ਨੇ ਜਿੰਨਾ ਚਿਰ ਉੱਨੀ ਸੌ ਬਾਨਵੇਂ ਤੋਂ ਸਾਧ ਸੰਗਤ ਜੀ ਉਹਨਾਂ ਦੀ ਸੰਗਤ ਕੀਤੀ ਤੇ ਹਰ ਵੇਲੇ ਸਾਧ ਸੰਗਤ ਜਦੋਂ ਵੀ ਉਹਨਾਂ ਨੂੰ ਦੇਖਣਾ ਮਾਲਕ ਦੇ ਸਿਮਰਨ ਦੇ ਵਿੱਚ ਉਹਨੀ ਬੈਠੇ ਰਹਿਣਾ ਤੇ ਸਾਰੀ ਸਾਰੀ ਰਾਤ ਤੇ ਉਹਨਾਂ ਮਾਲਕ ਦੀ ਯਾਦ ਦੇ ਵਿੱਚ ਅੱਖਾਂ ਲਾਈ ਰੱਖਣੀਆਂ ਉਹਨਾਂ ਦੀਆਂ। ਇੰਨਾ ਪ੍ਰੇਮ, ਇੰਨਾ ਉਹਨਾਂ ਦੇ ਲਗਨ ਸੀ ਉਸ ਮਾਲਕ ਨੂੰ ਮਿਲਣ ਦੀ, ਤਾਂ ਸਾਧ ਸੰਗਤ ਜੀ ਉਹਨਾਂ ਦੀ ਜਿਹੜੀ ਇਬਾਦਤ ਸੀ ਉਸ ਮਾਲਕ ਦੇ ਘਰ ਪ੍ਰਵਾਨ ਹੋਈ ਤੇ ਆਪਣਾ ਸਾਰਾ ਜੀਵਨ ਸਾਧ ਸੰਗਤ ਜੀ ਸੰਸਾਰ ਦੇ ਭਲੇ ਵਾਸਤੇ, ਪਰਉਪਕਾਰ ਵਾਸਤੇ, ਆਈਆਂ ਗਈਆਂ ਸੰਗਤਾਂ ਦਾ ਉਧਾਰ ਕਰਨ ਵਾਸਤੇ ਸਾਧ ਸੰਗਤ ਜੀ ਉਹ ਲਾਇਆ। ਜਿਹੜੇ ਸੰਤ ਜਨ ਹੁੰਦੇ ਆ, ਪੂਰਨ ਸੰਤ ਹੁੰਦੇ ਆ ਸਾਧ ਸੰਗਤ ਜੀ, ਉਹ ਸੰਸਾਰ ਦਾ ਭਲਾ ਕਰਨ ਵਾਸਤੇ ਆਉਂਦੇ ਆ। ਇੱਦਾਂ ਦੇ ਸਾਡੇ ਪੂਜਨੀਕ ਸੰਤ ਗੁਰਬਚਨ ਦਾਸ ਮਹਾਰਾਜ ਜੀ ਸੀਗੇ। ਅੱਜ ਆਪਾਂ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਦੋ ਸ਼ਬਦਾਂ ਦਾ ਆਪਾਂ ਅਰਥ ਕਰਾਂਗੇ ਅੱਜ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ ਆ, ਫਰਮਾਇਆ ਆ, ਦੁਲੱਭ ਜਨਮ ਪੁੰਨ ਫਲ ਪਾਇਓ, ਵਿਰਥਾ ਜਾਤ ਅਵਿਵੇਕੈ। ਇਹ ਤਿੰਨ ਗੱਲਾਂ ਸਾਧ ਸੰਗਤ ਜੀ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਖਿਆ ਕਿ ਜਿਹੜਾ ਸਾਨੂੰ ਇਹ ਮਾਨਸ ਜਨਮ ਮਿਲਿਆ ਬੜਾ ਮੁਸ਼ਕਲ ਦੇ ਨਾਲ ਮਿਲਿਆ। ਇਹ ਮਾਨਸ ਜਨਮ ਆਪਾਂ ਨੂੰ ਕਹੀਏ ਇੱਦਾਂ ਹੀ ਮਿਲ ਗਿਆ, ਐਦਾਂ ਨਹੀਂ ਮਿਲਿਆ। ਦੂਸਰਾ, ਇਹ ਬੜੇ ਪੁੰਨਾਂ ਕਰਕੇ ਸਾਨੂੰ ਇਹ ਮਾਨਸ ਜਨਮ ਮਿਲਿਆ। ਤੀਸਰਾ, ਜੇ ਸਾਨੂੰ ਮੁਸ਼ਕਲ ਦੇ ਨਾਲ ਮਿਲਿਆ, ਬੜੇ ਪੁੰਨਾਂ ਕਰਕੇ ਮਿਲਿਆ, ਤੇ ਸਾਧ ਸੰਗਤ ਜੀ ਇਸ ਨੂੰ ਅਸੀਂ ਕੌਡੀ ਬਦਲੇ ਗਵਾ ਰਹੇ ਹਾਂ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਈ। ਸਤਿਗੁਰੂ ਰਵਿਦਾਸ ਮਹਾਰਾਜ ਦੇਖੋ ਕਹਿੰਦੇ ਕਿਹੜੀਆਂ ਕਸ਼ਟਾਂ, ਦੇਖੋ ਲੱਖ ਚੁਰਾਸੀ ਜੂਨਾਂ ਦੇ ਵਿੱਚ ਬਤਾਲੀ ਲੱਖ ਜੂਨਾਂ ਸਾਧ ਸੰਗਤ ਜੀ ਧਰਤੀ ਤੇ ਆ ਤੇ ਬਤਾਲੀ ਲੱਖ ਜੂਨਾਂ ਪਾਣੀ ਦੇ ਵਿੱਚ ਆ। ਕਈ ਜਨਮਾਂ ਦੇ ਵਿੱਚ ਸਾਧ ਸੰਗਤ ਜੀ ਅਸੀਂ ਕੀੜੇ ਮਕੌੜੇ ਬਣੇ, ਕਈ ਜਨਮਾਂ ਦੇ ਵਿੱਚ ਪਸ਼ੂ ਪੰਛੀ ਬਣੇ, ਕਈ ਜਨਮਾਂ ਦੇ ਵਿੱਚ ਹਾਥੀ ਬਣੇ, ਕਈ ਜਨਮਾਂ ਦੇ ਵਿੱਚ ਬਲਦ ਬਣੇ, ਕਈ ਜਨਮਾਂ ਦੇ ਵਿੱਚ ਅਸੀਂ ਪੰਛੀ ਬਣੇ, ਕਈ ਜਨਮਾਂ ਦੇ ਵਿੱਚ ਹਾਥੀ ਬਣੇ। ਸਾਧ ਸੰਗਤ ਜੀ ਅਸੀਂ ਕਈ ਜਨਮਾਂ ਦੇ ਵਿੱਚ ਘੋੜੇ ਬਣੇ। ਇਹ ਲੱਖ ਚੁਰਾਸੀ ਜੂਨਾਂ ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਹਨ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਪਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰਨ ਕਾਲ ਇਹ ਦੇਹ ਸੰਗਰੀਆ। ਦੇਖੋ ਬਹੁਤ ਚਿਰਾਂ ਦੇ ਬਾਅਦ ਮਹਾਰਾਜ ਨੇ ਜਨਮ ਮਿਲਿਆ ਹੈ ਸਾਨੂੰ, ਚਿਰਨ ਕਾਲ ਇਹ ਦੇਹ ਸੰਗਰੀਆ, ਬਹੁਤ ਚਿਰਾਂ ਦੇ ਬਾਅਦ ਸਾਨੂੰ ਇਹ ਜਨਮ ਮਿਲਿਆ ਜੀ। ਤੇ ਗਾਂਹ ਸਤਿਗੁਰੂ ਮਹਾਰਾਜ ਜੀ ਫਰਮਾਉਂਦੇ, ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਖਹਿ ਹਰਿਆ, ਕਈ ਜਨਮ ਸਾਖ ਕਰ ਉਪਾਇਆ, ਲੱਖ ਚੁਰਾਸੀ ਜੂਨ ਪਰਮਾਇਆ। ਸਾਧ ਸੰਗ ਜੋ ਜਨਮ ਪ੍ਰਾਪਤ, ਕਰ ਸੇਵਾ ਭਜ ਹਰ ਹਰ ਤੇ ਕਈ ਜਨਮਾਂ ਦੇ ਵਿੱਚ ਅਸੀਂ ਪਹਾੜ ਬਣੇ। ਸਾਧ ਸੰਗਤ ਜੀ ਲੱਖ ਕਾਗਾਂ ਕਰੋੜ ਨਾਗਾਂ, ਲੱਖ ਸਾਲ ਕਾਂ ਦੀ ਉਮਰ ਆ। ਤੁਸੀਂ ਸਾਧ ਸੰਗਤ ਜੀ ਕਦੀ ਕਾਂ ਨੂੰ ਬੁੱਢੇ ਹੁੰਦੇ ਦੇਖਿਆ? ਕਦੇ ਬੁੱਢਾ ਨਹੀਂ ਹੁੰਦਾ। ਲੱਖ ਸਾਲ ਕਾਂ ਦੀ ਉਮਰ ਆ ਤੇ ਕਰੋੜਾਂ ਸਾਲ ਨਾਗ ਦੀ ਉਮਰ ਆ। ਤੇ ਇਹਨਾਂ ਜੂਨਾਂ ਦੇ ਵਿੱਚ ਸਾਧ ਸੰਗਤ ਜੀ ਇਹ ਸੌਖੀਆਂ ਜੂਨਾਂ ਨਹੀਂ। ਜੇ ਆਪਾਂ ਕਹੀਏ ਨਾ ਜੂਨਾਂ ਦੇ ਵਿੱਚ ਅਸੀਂ ਘੁੰਮ ਕੇ ਚੁਰਾਸੀ ਲੱਖ ਜੂਨਾਂ ਘੁੰਮ ਘੁੰਮ ਕੇ ਸਾਨੂੰ ਮਾਨਸ ਜਨਮ ਪ੍ਰਾਪਤ ਹੋਇਆ, ਐਦਾਂ ਨਹੀਂ ਪ੍ਰਾਪਤ ਹੋਇਆ। ਇਹ ਜੂਨਾਂ ਦੇ ਵਿੱਚ ਬੜਾ ਕਸ਼ਟ ਸਾਨੂੰ ਸਹਿਣਾ ਪੈਂਦਾ। ਤੁਸੀਂ ਕਈ ਸੰਗਤਾਂ ਯੂਟਿਊਬ ਦੇਖਦੀਆਂ ਆ, ਉਹਦੇ ਵਿੱਚ ਦੇਖੋ ਗਾਂ ਨੂੰ ਮੱਝ ਨੂੰ ਚਾਰ ਚਾਰ ਸ਼ੇਰ ਘੋੜੇ ਖਾਂਦੇ ਆ ਜੀਂਦੇ ਜੀ ਨੂੰ, ਕਿੱਦਾਂ ਉਹ ਤੜਫ ਤੜਫ ਕੇ ਆਪਣੀ ਜਾਨ ਦਿੰਦੀ ਆ। ਸਾਡੇ ਘਰਾਂ ਦੇ ਵਿੱਚ ਕੁੱਤੇ ਆਉਂਦੇ ਆ, ਦਰਵੇਸ਼ ਆਉਂਦੇ ਆ, ਅਸੀਂ ਉਹਨਾਂ ਦੇ ਡੰਡਾ ਮਾਰਦੇ ਆ, ਉਹਨਾਂ ਦਾ ਲੱਕ ਤੋੜ ਦਿੰਦੇ ਆ। ਕਿੱਦਾਂ ਉਹ ਤੜਫ ਤੜਫ ਕੇ ਆਪਣੀ ਜਾਨ ਦਿੰਦਾ ਹੈ। ਜ਼ਿਮੀਂਦਾਰਾਂ ਦੇ ਸਾਧ ਸੰਗਤ ਜੀ ਖੇਤਾਂ ਦੇ ਵਿੱਚ ਕਈ ਵੇਲੇ ਪਸ਼ੂ ਵੜ ਜਾਂਦੇ ਆ, ਉਹਨੂੰ ਏਦਾਂ ਕੁੱਟ ਕੇ ਮਾਰ ਕੇ ਉਹਦਾ ਲੱਕ ਤੋੜ ਦਿੰਦੇ ਸਾਧ ਸੰਗਤ ਜੀ, ਤਾਂ ਉਹ ਭੁੱਖ ਪਿਆਸ ਤੋਂ ਵਿਆਕੁਲ, ਭੋਜਨ ਤੋਂ ਵਿਆਕੁਲ ਆਪਣੀ ਜਾਨ ਦੇ ਦਿੰਦਾ। ਕਿੰਨੀ ਕਸ਼ਟ ਆ ਉਹ ਸਾਧ ਸੰਗਤ ਜੀ ਦੇਖ ਲਓ। ਇਹਨਾਂ ਕਿੰਨੀ ਇਹਨਾਂ ਜੂਨਾਂ ਦੇ ਵਿੱਚ ਕਿੰਨੀ ਕਸ਼ਟ ਆਇਆ। ਜੇ ਸੱਪ ਦੇ ਕਿਸੇ ਦੇ ਸਾਧ ਸੰਗਤ ਜੀ ਕੋਈ ਸੱਟ ਲੱਗ ਜਾਵੇ, ਉਹ ਆਪਣਾ ਇਲਾਜ ਨਹੀਂ ਕਰਾ ਸਕਦਾ, ਉਹਦੇ ਕੀੜੇ ਪੈ ਜਾਂਦੇ ਤੇ ਦੇਖ ਲਓ ਕਿੱਦਾਂ ਉਹ ਕੀੜੇ ਪੈ ਪੈ ਕੇ ਤੜਫ ਤੜਫ ਕੇ ਆਪਣੀ ਜਾਨ ਦਿੰਦਾ ਸਾਧ ਸੰਗਤ ਜੀ। ਇਹਨਾਂ ਜੂਨਾਂ ਦੇ ਵਿੱਚ ਸਾਧ ਸੰਗਤ ਜੇ ਸਾਨੂੰ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਮਿਲਾਪ ਹੋ ਜਾਵੇ, ਸੰਤ ਮਹਾਂਪੁਰਸ਼ ਸਾਡੇ ਤੇ ਕਿਰਪਾ ਕਰ ਦੇਣ, ਫੇਰ ਜਾ ਕੇ ਸਾਧ ਸੰਗਤ ਜੀ ਸਾਨੂੰ ਇਹ ਮਾਨਸ ਜਨਮ ਪ੍ਰਾਪਤ ਹੁੰਦਾ ਹੈ। ਹੁਣ ਸਾਧ ਸੰਗਤ ਜੀ ਸਤਿਗੁਰੂ ਕਬੀਰ ਮਹਾਰਾਜ ਜੀ ਫਰਮਾਉਂਦੇ ਆ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰ ਸੇਵਾ ਇਸ ਜਨਮ ਦੀ ਸੇਵਾ ਨਹੀਂ, ਇਸ ਜਨਮ ਦੀ ਭਗਤੀ ਨਹੀਂ, ਪਿਛਲੇ ਜਨਮਾਂ ਦੇ ਵਿੱਚ ਚੁਰਾਸੀ ਲੱਖ ਜੂਨਾਂ ਦੇ ਵਿੱਚ ਸੇਵਾ ਕਿਸ ਤਰ੍ਹਾਂ? ਜਿੱਦਾਂ ਸੰਤ ਮਹਾਂਪੁਰਸ਼ ਪੂਜਨੀਕ ਨੇ, ਹਰ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸਿੰਘ ਥਈ ਨਾਨਕਾ ਪੂਰਨ ਸੋਈ ਸੰਤ। ਜਿਹੜੇ ਸਵਾਸ ਸਵਾਸ ਉਸ ਮਾਲਕ ਦਾ ਸਿਮਰਨ ਕਰਦੇ ਆ, ਜੇ ਉਹ ਮਹਾਂਪੁਰਸ਼ ਕਿਸੇ ਮੱਝ ਦਾ, ਕਿਸੇ ਗਾਂ ਦਾ, ਕਿਸੇ ਬੱਕਰੇ ਦਾ ਦੁੱਧ ਪੀ ਲੈਣ, ਉਹ ਉਹਨਾਂ ਪਸ਼ੂਆਂ ਦਾ ਸੰਤਾਂ ਦੇ ਪ੍ਰਤੀ ਇੱਕ ਸੇਵਾ ਆ, ਇੱਕ ਭਗਤੀ ਆ। ਇਹ ਸੇਵਾ ਭਗਤੀ ਕਰਕੇ ਸਾਧ ਸੰਗਤ ਜੀ ਉਹਨਾਂ ਦਾ ਜਿਹੜਾ ਉਹ ਜੂਨ ਕੱਟ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਮਾਨਸ ਜਨਮ ਪ੍ਰਾਪਤ ਹੁੰਦਾ। ਇਸੇ ਤਰ੍ਹਾਂ ਸਾਧ ਸੰਗਤ ਜੇ ਸੰਤ ਮਹਾਂਪੁਰਸ਼ ਕਿਸੇ ਦਰਖਤ ਦਾ, ਚਾਹੇ ਅੰਬ ਆ, ਚਾਹੇ ਕੇਲੇ ਆ, ਚਾਹੇ ਸੇਬ ਆ, ਚਾਹੇ ਅੰਗੂਰ ਆ, ਮਹਾਂਪੁਰਸ਼ ਉਸ ਦਰਖਤ ਦਾ ਕੋਈ ਫਲ ਗ੍ਰਹਿਣ ਕਰ ਲੈਣ, ਉਹਨਾਂ ਦਰਖਤਾਂ ਦੀ ਸੰਤਾਂ ਦੇ ਪ੍ਰਤੀ ਸੇਵਾ ਆ, ਉਹਨਾਂ ਦੀ ਭਗਤੀ ਆ, ਇਹਨਾਂ ਦੇ ਬਦਲੇ ਸਾਧ ਸੰਗਤ ਜੀ ਉਹਨਾਂ ਦਾ ਜਿਹੜੀ ਜੂਨ ਆ ਉੱਥੇ ਕੱਟ ਹੋ ਜਾਂਦੀ, ਉਹਨਾਂ ਨੂੰ ਮਾਨਸ ਜਨਮ ਮਿਲਦਾ। ਜਿਸ ਦਰਖਤ ਤੇ ਸਾਧ ਸੰਗਤ ਜੀ, ਜਿਸ ਦਰਖਤ ਦੇ ਥੱਲੇ ਸੰਤ ਮਹਾਂਪੁਰਸ਼ ਬੈਠ ਜਾਣ, ਆਰਾਮ ਕਰਨ ਲੱਗ ਪੈਣ, ਉਸ ਦਰਖਤ ਦੀ ਵੀ ਸਾਧੂਆਂ ਦੇ ਪ੍ਰਤੀ ਸੇਵਾ ਆ, ਭਗਤੀ ਆ, ਤੇ ਉਹਨਾਂ ਦਾ ਜਨਮ ਸਾਧ ਸੰਗਤ ਜੀ ਉੱਥੇ ਜੂਨ ਉਹਨਾਂ ਦੀ ਕੱਟ ਹੋ ਜਾਂਦੀ ਹੈ। ਇਹ ਸੇਵਾ ਇਹਨਾਂ ਜਨਮਾਂ ਦੇ ਵਿੱਚ ਸੇਵਾ ਦੇ ਸਾਧੂਆਂ ਦੀ ਕਿਰਪਾ ਹੋ ਜਾਵੇ, ਸਾਧੂਆਂ ਦੇ ਨਾਲ ਸੰਗ ਹੋ ਜਾਵੇ, ਤਾਂ ਸਾਨੂੰ ਸਾਧ ਸੰਗਤ ਜੀ ਇਹ ਮਾਨਸ ਜਨਮ ਪ੍ਰਾਪਤ ਹੁੰਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਵਾਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧ ਸੰਗਤ ਜੀ ਦਾ ਪੜਾਅ ਲੱਗਾ ਸੀਗਾ ਤੇ ਸੰਤ ਮਹਾਰਾਜ ਜੀ ਕਥਾ ਕਰਦੇ ਸੀ ਇਸੇ ਸ਼ਬਦ ਦਾ ਕਿ ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਅਵਿਵੇਕ। ਤੇ ਸੰਤ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਬਹੁਤ ਗਿਆਨ ਸੀ, ਉਹਨਾਂ ਦਾ ਤਪ ਬਹੁਤ ਸੀ। ਇਸ ਕਰਕੇ ਸਾਧ ਸੰਗਤ ਜੀ ਦੂਰੋਂ ਦੂਰੋਂ ਸੰਗਤਾਂ, ਵੱਡੇ ਵੱਡੇ ਰਿਸ਼ੀ ਮੁਨੀ, ਪੀਰ ਪੈਗੰਬਰ, ਉਹਨਾਂ ਦੀ ਸੰਗਤ ਕਰਨ ਵਾਸਤੇ ਆਉਂਦੇ ਸੀ। ਤਾਂ ਜਦੋਂ ਸਤਸੰਗ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਰਾਮ ਕਰਨ ਜਾ ਰਹੇ ਤਾਂ ਇੱਕ ਗੁਰਮੁਖ ਸਤਿਗੁਰੂ ਪਿਆਰੇ ਮਹਾਂਪੁਰਸ਼ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਇੱਕ ਬੇਨਤੀ ਆ ਵੀ ਤੁਸੀਂ ਆਪਣੀ ਬਾਣੀ ਦੇ ਵਿੱਚ ਲਿਖਿਆ ਕਿ ਕਿ ਦੁਰਲਭ ਜਨਮ ਪੁੰਨ ਫਲ ਪਾਇਓ, ਕਿ ਕਿਹੜੇ ਪੁੰਨਾਂ ਕਰਕੇ ਸਾਨੂੰ ਇਹ ਮਾਨਸ ਜਨਮ ਮਿਲਦਾ ਹੈ। ਸਾਧ ਸੰਗਤ ਜੀ ਖਿਆਲ ਰੱਖਿਓ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਬੜੇ ਠੰਡੇ ਸੁਭਾਅ ਦੇ ਨਾਲ ਆਖਣ ਲੱਗੇ, ਆਪਣੇ ਸੇਵਕ ਨੂੰ ਸੱਦਿਆ, ਕਹਿੰਦੇ ਇਹ ਸੰਤ ਜਨ ਦੂਰੋਂ ਆਏ ਆ, ਬਿਨਾਂ ਨੂੰ ਬਿਸਤਰਾ ਦਿਓ, ਚਾਰਪਾਈ ਦਿਓ, ਇਹ ਰਾਤ ਨੂੰ ਆਰਾਮ ਕਰ ਲੈਣ ਤੇ ਸਵੇਰੇ ਇਹਨਾਂ ਦੇ ਪ੍ਰਸ਼ਨ ਦਾ ਉੱਤਰ ਦੇਵਾਂਗੇ। ਤਾਂ ਮਹਾਂਪੁਰਸ਼ ਸਾਧ ਸੰਗਤ ਜੀ ਰਾਤ ਨੂੰ ਆਰਾਮ ਕਰਨ ਲੱਗ ਪਏ ਤੇ ਸੰਤਾਂ ਮਹਾਂਪੁਰਸ਼ਾਂ ਨੇ ਇੱਕ ਕੌਤਕ ਰਚਿਆ। ਉਸ ਫਕੀਰ ਦੀ ਰੂਹ ਕੱਢ ਕੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਜਾ ਕੇ ਖੜਾ ਕਰ ਦਿੱਤਾ। ਤੇ ਧਰਮਰਾਜ ਜਾ ਬੈਠਾ। ਮਾਤ ਲੋਕ ਦੇ ਵਿੱਚੋਂ ਆਤਮਾਵਾਂ ਆ ਰਹੀਆਂ, ਜਿਨ੍ਹਾਂ ਨੇ ਪਾਪ ਕੀਤੇ, ਧਰਮਰਾਜ ਤੋਂ ਦਹੀ ਖਾਤਾ ਖੋਲ੍ਹ ਕੇ ਦੇਖਦਾ ਸੀ ਕਿ ਭਾਈ ਇਹਨਾਂ ਨੂੰ ਨਰਕਾਂ ਦੀ ਸਜ਼ਾ ਦੇ ਦਿਓ। ਜਿਨ੍ਹਾਂ ਨੇ ਕੋਈ ਧਨ ਦੌਲਤ, ਹੀਰੇ ਜਵਾਹਰਾਤ ਦਾਨ ਕੀਤੇ ਸੀ, ਤੇ ਧਰਮਰਾਜ ਆਖਦਾ ਸੀ ਇਹਨਾਂ ਨੂੰ ਸਵਰਗ ਦੇ ਦਿਓ। ਐਨੇ ਨੂੰ ਸਾਧ ਸੰਗਤ ਜੀ ਮਾਤ ਲੋਕ ਦੇ ਵਿੱਚੋਂ ਇੱਕ ਸ਼ੇਖ ਦੀ ਆਤਮਾ ਆਈ। ਜਦੋਂ ਸ਼ੇਖ ਦੀ ਆਤਮਾ ਆਈ ਤੇ ਧਰਮਰਾਜ ਉੱਠ ਕੇ ਖੜਾ ਹੋ ਗਿਆ। ਤਾਂ ਫਕੀਰ ਦੇਖਦਾ ਸੀ ਸਾਰਾ ਕੁਝ ਤੇ ਫਕੀਰ ਤੋਂ ਰਿਹਾ ਨਹੀਂ ਗਿਆ। ਤਾਂ ਫਕੀਰ ਨੂੰ ਫਕੀਰ ਧਰਮਰਾਜ ਨੂੰ ਪੁੱਛਣ ਲੱਗਾ ਕਿ ਇਹਨੇ ਕਿਹੜਾ ਇਦਾਂ ਦਾ ਕਰਮ ਕੀਤਾ ਆ ਮਾਤ ਲੋਕ ਦੇ ਵਿੱਚ ਜਿਸ ਕਰਕੇ ਤੁਹਾਨੂੰ ਸਾਧ ਸੰਗਤ ਜੀ ਆਪਣੀ ਕੁਰਸੀ ਤੋਂ ਉੱਠਣਾ ਪੈ ਗਿਆ। ਤਾਂ ਧਰਮਰਾਜ ਆਖਣ ਲੱਗਾ, ਕਹਿੰਦੇ ਮਾਲ ਲੋਕ ਵਿੱਚ ਇਹ ਸ਼ੇਰ ਸੀ, ਪੋਹ ਮਾਘ ਦਾ ਮਹੀਨਾ ਸੀ ਤੇ ਆਪਣੀ ਗੁਫਾ ਦੇ ਵਿੱਚੋਂ ਭੋਜਨ ਕਰਕੇ ਦੂਰ ਨੂੰ ਜਾਣਾ ਪੈ ਗਿਆ। ਅੱਤ ਦੀ ਠੰਡ ਤੇ ਪਿੱਛੋਂ ਕੋਈ ਫਕੀਰ ਸਾਧ ਸੰਗਤ ਜੀ ਦੀ ਗੁਫਾ ਦੇ ਵਿੱਚ ਆ ਕੇ ਆਰਾਮ ਕਰਨ ਲੱਗ ਪਿਆ। ਤੇ ਜਦੋਂ ਸ਼ੇਰ ਸਾਧ ਸੰਗਤ ਜੀ ਵਾਪਸ ਆਇਆ, ਜਦੋਂ ਉਹਨੇ ਦੇਖਿਆ ਕਿ ਸ਼ੇਰ ਮੇਰੀ ਗੁਫਾ ਦੇ ਵਿੱਚ ਆਰਾਮ ਕਰਦਾ ਆ, ਤਾਂ ਸ਼ੇਰ ਨੇ ਮਨ ਵਿੱਚ ਸੋਚਿਆ ਕਿ ਮੇਰੇ ਫਕੀਰ ਨੂੰ ਖਾਣ ਲਾਗੇ ਜਾਂਦਾ ਆ, ਇਹ ਮੇਰੇ ਤੋਂ ਡਰ ਜਾਵੇਗਾ ਜਾਂ ਇਹਦੀ ਨੀਂਦ ਖਰਾਬ ਹੋ ਜਾਵੇਗੀ। ਇਸ ਕਰਕੇ ਜਿਹੜਾ ਸ਼ੇਰ ਸੀ ਸਾਧ ਸੰਗਤ ਜੀ, ਉਹਨੇ ਫਕੀਰ ਨੂੰ ਉਠਾਲਿਆ ਨਹੀਂ, ਆਪਣੀ ਗੁਫਾ ਦੇ ਬਾਹਰ ਇੱਕ ਪਹਿਰੇਦਾਰ ਬਣ ਕੇ ਖੜਾ ਹੋ ਗਿਆ। ਅੱਤ ਦੀ ਠੰਡ ਸੀ, ਠੰਡ ਕਰਕੇ ਸਾਧ ਸੰਗਤ ਜੀ ਸ਼ੇਰ ਦੀ ਮੌਤ ਹੋ ਗਈ। ਇਹ ਸੰਤਾਂ ਦੇ ਪ੍ਰਤੀ ਇੱਕ ਸੇਵਾ ਸੀ, ਇੱਕ ਭਗਤੀ ਸੀ। ਤੇ ਸਾਧ ਸੰਗਤ ਜੀ ਜਦੋਂ ਧਰਮਰਾਜ ਕਹਿਣ ਲੱਗਾ, ਇਹ ਸੰਤਾਂ ਦੇ ਪ੍ਰਤੀ ਸੇਵਾ ਸੀ, ਇਹਦੀ ਭਗਤੀ ਸੀ ਤੇ ਇਹਨੂੰ ਹੁਣ ਮਾਨਸ ਜਨਮ ਮਿਲਿਆ। ਤਾਂ ਜਦੋਂ ਸਾਧ ਸੰਗਤ ਜੀ ਸਵੇਰਾ ਹੋਇਆ ਤਾਂ ਸੰਤ ਮਹਾਂਪੁਰਸ਼ ਗੁਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਉਸ ਫਕੀਰ ਨੂੰ ਬੁਲਾ ਕੇ ਲੈ ਕੇ ਆ। ਜਦੋਂ ਫਕੀਰ ਨੂੰ ਸਾਧ ਸੰਗਤ ਜੀ ਲਿਆਂਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਮਹਾਂਪੁਰਸ਼, ਤੁਸੀਂ ਰਾਤੀ ਬਚਨ ਕੀਤਾ ਸੀ। ਤੇ ਜਿਹੜੇ ਸੰਤ ਮਹਾਂਪੁਰਸ਼ ਸੀ ਕਹਿੰਦੇ, ਮਹਾਰਾਜ ਜੀ, ਸਾਡੇ ਕ੍ਰਿਸ਼ਨ ਦਾ ਅਵਤਰ ਸਾਨੂੰ ਰਾਤੀ ਮਿਲ ਗਿਆ। ਇਸੇ ਕਰਕੇ ਸਾਧ ਸੰਗਤ ਜੀ, ਉਹਨਾਂ ਜੂਨਾਂ ਦੇ ਵਿੱਚ ਦੇਖੋ ਕਿੰਨਾ ਵੱਡਾ ਫਲ ਮਿਲਦਾ। ਜੇ ਆਪਾਂ ਇਹਨਾਂ ਜਨਮ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਂਗੇ, ਉਹਨਾਂ ਦੀ ਟਹਿਲ ਸੇਵਾ ਕਰਾਂਗੇ ਤੇ ਸਾਨੂੰ ਕਿੱਡਾ ਵੱਡਾ ਫਲ ਮਿਲੇਗਾ। ਇਸ ਕਰਕੇ ਸਾਧ ਸੰਗਤ ਜੀ, ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਤਪਸਵੀ ਮਹਾਂਪੁਰਸ਼ ਆ, ਉਹਨਾਂ ਦੀ ਸੰਗਤ ਕਰਿਆ ਕਰੋ, ਉਹਨਾਂ ਦੀ ਟਹਿਲ ਸੇਵਾ ਕਰਿਆ ਕਰੋ, ਉਹਨਾਂ ਦੇ ਬਚਨ ਸੁਣਿਆ ਕਰੋ। ਉਹਨਾਂ ਦੇ ਬਚਨ ਸੁਣ ਕੇ ਸਾਧ ਸੰਗਤ ਜੀ ਆਪਣੀ ਜ਼ਿੰਦਗੀ ਦਾ ਲਾਹਾ ਕੱਢਿਆ ਕਰੋ, ਆਪਣੇ ਇਸ ਜੀਵਨ ਦਾ ਸਫਲ ਕਰ ਲਓ ਸਾਧ ਸੰਗਤ ਜੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਬੀਰ ਦੇ ਕੀ ਫਰਮਾਉਂਦੇ ਆ? ਦੁਰਲਭ ਜਨਮ ਪੁੰਨ ਫਲ ਪਾਇਓ, ਵਿਰਥਾ ਜਾਤ ਵਿਵੇਕ। ਦੇਖੋ ਕਿੰਨੀਆਂ ਜੂਨਾਂ ਦੇ ਵਿੱਚੋਂ ਅਸੀਂ ਨਿਕਲ ਕੇ ਆਏ, ਕਿੰਨੇ ਕਸ਼ਟ ਅਸੀਂ ਜੂਨਾਂ ਦੇ ਵਿੱਚ ਕੱਟੀ। ਸਾਧਨਾਂ ਨੇ ਕਿਰਪਾ ਕੀਤੀ ਸਾਡੇ ਤੇ ਤੇ ਸਾਨੂੰ ਇਹ ਮਾਨਸ ਜਨਮ ਮਿਲਿਆ, ਫਿਰ ਅਸੀਂ ਕੀ ਕਰਦੇ? ਬਿਰਥਾ ਗਵਾ ਰਹੇ ਹਾਂ। ਸਤਿਗੁਰੂ ਜੀ ਮਹਾਰਾਜ ਜੀ ਫਰਮਾਉਂਦੇ ਆ, ਬਾਰਾਂ ਵਰਸ ਬਾਲਪਨ ਬੀਤੈ, ਵੀਹ ਵਰਸ ਕਛ ਤਪ ਨਾ ਕੀਓ, ਤੀਸ ਵਰਸ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ, ਮੇਰੀ ਮੇਰੀ ਕਰਦੇ ਜਨਮ ਗਇਓ, ਸਾਹਿਤ ਸੁਹਗ ਭੁਜੇ ਗਵਾਰੀ। ਦੇਖੋ, ਜਦੋਂ ਬੁਢਾਪਾ ਸਾਧ ਜੀ ਆ ਜਾਂਦਾ ਹੈ ਨਾ, ਫਿਰ ਭਜਨ ਨਹੀਂ ਹੁੰਦਾ। ਫਿਰ ਬੰਦੇ ਨੂੰ ਕੀ ਹੁੰਦਾ? ਬਿਮਾਰੀਆਂ ਸਤਾਉਂਦੀਆਂ, ਬਿਮਾਰੀਆਂ ਤੇ ਖਿਆਲ ਬਣਿਆ ਰਹਿੰਦਾ। ਇਹ ਜਿਹੜਾ ਬੰਦਗੀ ਦਾ ਸਮਾਂ, ਇਹ ਸਾਧ ਦੀ ਜਵਾਨੀ ਦਾ ਹੀ ਸਮਾਂ ਹੈ। ਜੇ ਸਾਡੇ ਸੁਭਾਅ ਪੱਕਾ ਹੈ, ਸਾਡੇ ਪੂਜਨੀਏ ਸੰਤ ਗੁਰੂ ਦਾਸ ਮਹਾਰਾਜ ਜੀ ਫਰਮਾਉਂਦੇ ਸੀ ਕਿ ਸਾਡੇ ਜਨਮਾਂ ਜਨਮਾਂ ਦੇ ਸੁਭਾਅ ਪੱਕੇ ਆ। ਸੰਤਾਂ ਮਹਾਂਪੁਰਸ਼ਾਂ ਕੋਲ ਗੁਰਮੁਖ ਪ੍ਰਸ਼ਨ ਕਰਨ ਵਾਸਤੇ ਆਉਂਦੇ ਸੀਗੇ, ਮਹਾਰਾਜ ਜੀ, ਵੀ ਸਾਡਾ ਭਜਨ ਦੇ ਵਿੱਚ ਮਨ ਨਹੀਂ ਲੱਗਦਾ, ਸਾਡਾ ਸਿਮਰਨ ਦੇ ਵਿੱਚ ਮਨ ਨਹੀਂ ਲੱਗਦਾ, ਸਾਡਾ ਮਨ ਆਲੇ ਦੁਆਲੇ ਭਟਕਦਾ ਫਿਰਦਾ ਆ। ਤਾਂ ਸੰਤ ਮਹਾਰਾਜ ਜੀ ਫਰਮਾਉਂਦੇ ਕਿ ਭਾਈ, ਸਾਡੇ ਕਿੰਨੀਆਂ ਜਨਮਾਂ ਦੇ ਵਿੱਚੋਂ ਅਸੀਂ ਨਿਕਲ ਕੇ ਆਏ, ਕਿੰਨੀਆਂ ਜੂਨਾਂ ਵਿੱਚੋਂ ਅਸੀਂ ਆਏ, ਇਹ ਸਾਡੇ ਜਿਹੜੇ ਸੁਭਾਅ ਆ, ਇਹ ਸਾਡੇ ਨਾਲ ਨਾਲ ਹੀ ਆਏ ਆ। ਇਸ ਕਰਕੇ ਸਾਡੇ ਹੌਲੀ ਹੌਲੀ ਇਹ ਸੁਭਾਅ ਬਣਨੇ ਆ ਭਜਨ ਕਰਨ ਵਾਸਤੇ। ਤਾਂ ਬਣਨੇ ਆ ਜੇ ਅਸੀਂ ਸਾਧੂਆਂ ਦੀ ਸੰਗਤ ਕਰਾਂਗੇ। ਜੇ ਸਾਧੂਆਂ ਦੀ ਸੰਗਤ ਕਰਾਂਗੇ, ਸਾਡੇ ਮਨ ਦੇ ਵਿੱਚ ਅਸਰ ਹੋਵੇਗਾ ਉਹਨਾਂ ਨੂੰ ਦੇਖ ਕੇ ਕਿ ਭਾਈ ਉਸ ਮਾਲਕ ਦੀ ਬੰਦਗੀ ਕਰਨ ਕਰਦੇ ਆ, ਸਾਨੂੰ ਵੀ ਉਸ ਮਾਲਕ ਦੀ ਬੰਦਗੀ ਕਰਨੀ ਚਾਹੀਦੀ ਆ। ਇਸ ਕਰਕੇ ਸਾਧ ਸੰਗਤ ਜੀ, ਮਾਨਸ ਜਨਮ ਜਿਹੜਾ ਸਾਨੂੰ ਮਿਲਿਆ ਆ, ਉਸ ਮਾਲਕ ਦੀ ਬੰਦਗੀ ਕਰਨ ਵਾਸਤੇ ਮਿਲਿਆ ਆ। ਇਸ ਜਨਮ ਦਾ ਸਾਨੂੰ ਲਾਹਾ ਲੈਣਾ ਚਾਹੀਦਾ ਆ। ਜਿੰਨਾ ਵੀ ਸਮਾਂ, ਸਤਿਗੁਰੂ ਕਬੀਰ ਮਹਾਰਾਜ ਜੀ ਕਹਿੰਦੇ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤ ਛੇਤੀ ਬੋਲਤੇ ਜੋ ਕੀਨੇ ਸੋ ਲਾਭ। ਦਸਵੇਂ ਪਾਤਸ਼ਾਹ ਗੁਰੂ ਅਰਜਨ ਮਹਾਰਾਜ ਕੀ ਫਰਮਾਉਂਦੇ ਆ, ਇੱਕ ਮਨ ਇੱਕ ਛਿੰਦ ਧਿਆਇਓ, ਕਾਲ ਫਾਸ ਤੇ ਬੀਤ ਨਾਨਕ। ਸਾਧ ਸੰਗਤ ਜੀ, ਸਿਮਰਨ ਜਿਹੜਾ ਆ, ਇਹ ਨਹੀਂ ਸਾਡਾ ਇਸ ਸੰਸਾਰ ਤੋਂ, ਭਵ ਸਾਗਰ ਤੋਂ ਸਾਨੂੰ ਪਾਰ ਕਰਨਾ। ਇਹ ਕੰਮ ਕਾਰ ਸਾਧ ਸੰਗਤ ਜੀ ਡਿਊਟੀਆਂ ਨਿਭਾਉਂਦੇ ਹੋਏ, ਆਪਣੇ ਗ੍ਰਹਿਸਤੀ ਜੀਵਨ ਦਾ ਵੀ ਆਪਣਾ ਕੰਮ ਕਰਦੇ ਹੋਏ ਵੀ ਆਪਣਾ ਜਿੰਨਾ ਸਮਾਂ ਵੀ ਉਸ ਮਾਲਕ ਦੇ ਨਾਮ ਕੱਢੀਏ, ਉਹੀ ਸਾਡਾ ਉਸ ਮਾਲਕ ਦੇ ਘਰ ਦੇ ਵਿੱਚ ਲੇਖਾ ਲੱਗਣਾ। ਸਾਧ ਸੰਗਤ ਜੀ, ਇੱਥੇ ਆਪਣੀ ਬਾਣੀ ਨੂੰ ਵਿਸ਼ਰਾਮ ਦਿੰਦੇ ਆ। ਸਾਧ ਸੰਗਤ ਜੀ, ਆਪਣੀ ਰਸਨਾ ਨੂੰ ਪਵਿੱਤਰ ਕਰਕੇ ਗੱਜ ਕੇ ਆਖੋ, ਸਤਿਨਾਮ।
ਸ੍ਰੀ ਵਾਹਿਗੁਰੂ।